ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਤਾਜ਼ੀਆਂ ਸੂਈਆਂ ਗਾਵਾਂ ਸੇਲ ਲਈ ਲੈ ਕੇ ਆਏ ਜੀ। ਆਓ ਪੁੱਛ ਲੈਨੇ ਬਾਈ ਤੁਹਾਡੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ ਜੀ।
ਹਾਂਜੀ ਹਾਂ, ਵਧੀਆ ਜੀ।
ਨਾਮ ਤੇ ਐਡਰੈਸ ਬੋਲ।
ਨਾਮ ਜਸਵੰਤ ਸਿੰਘ ਜੀ, ਪਿੰਡ ਬੁਰਜ ਫਤਿਹਗੜ੍ਹ ਜੀ, ਜ਼ਿਲ੍ਹਾ ਬਰਨਾਲਾ ਜੀ, ਤਹਿਸੀਲ ਤੱਪੜ ਵੀਰੇ।
ਠੀਕ ਹੈ ਜੀ। ਤਹਿਸੀਲ ਬਾਈ? ਨੇੜੇ ਪਿੰਡ ਬਾਈ?
ਨੇੜੇ ਪਿੰਡ ਵੀਰੇ ਸਹਿਣਾ ਦੋ ਕਿਲੋਮੀਟਰ, ਭਦੌੜ ਸੱਤ ਰਹਿ ਜਾਂਦਾ, ਕੈਂਚੀਆਂ ਆਪਣਾ ਛੇ ਕਿਲੋਮੀਟਰ ਰਹਿ ਜਾਂਦਾ, ਮੋੜਨਾ ਬਚਾ ਰਹੇ।
ਠੀਕ ਹੈ ਜੀ। ਠੀਕ ਹੈ ਬਾਈ। ਮੋਬਾਈਲ ਨੰਬਰ ਬੋਲ।
ਤਾਂ ਅਠੱਤਰ ਅੱਠ ਸੌ ਸਤਾਸੀ ਬਵੰਜਾ ਤਿੰਨ ਸੌ ਸੈਂਤੀ।
ਠੀਕ ਹੈ ਬਾਈ। ਬਾਈ ਜਿਹੜੀ ਪਹਿਲੇ ਨੰਬਰ ਤੇ ਬੈਠਦੇ ਨੇ, ਕਿਹੜਾ ਸੂਆ ਸੂਈ ਹੈ?
ਇਹ ਵੀਰੇ ਦੂਜਾ ਸੂਆ।
ਕਦੋਂ ਸੂਈ ਹੈ ਬਾਈ?
ਇਹਨੂੰ ਵੀਰੇ ਅੱਜ ਤੀਜਾ ਦਿਨ ਆ ਸੂਈ ਨੂੰ।
ਤੀਜਾ ਦਿਨ। ਬੱਚਾ ਕੀ ਹੈ ਬਾਈ ਮਗਰ?
ਬੱਚਾ ਮਗਰ ਇਹਦੇ ਵੀਰੇ ਬੱਸਾ।
ਬੱਚਾ ਦੇ ਖੋਲਿਓ ਬਾਈ, ਤੋਰ ਕੇ ਦੇਖੋ।
ਹਾਂ, ਇੱਧਰ ਸਾਈਡ ਤੇ ਖੜਾ।
ਕੱਦ ਚੰਗਾ, ਅਡਰ ਕਮਾਲ ਦਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਬੱਚਾ ਮਗਰ ਬੱਚਾ ਆ ਖੜਾ ਬਈ। ਤੇ ਕਿੰਨਾ ਬਾਈ ਬੌਲਾ ਹੁਣ ਰੈਡੀ ਆ?
ਬੋਲਾ ਬਾਈ ਇਹਦੇ ਥੱਲੇ ਹੁਣ ਸਾਢੇ ਤੇਰਾਂ ਚੌਦਾਂ ਲੀਟਰ ਆ ਵੀਰੇ।
ਸਾਢੇ ਤੇਰਾਂ ਚੌਦਾਂ ਲੀਟਰ।
ਹਾਂਜੀ ਹਾਂ।
ਚੋਣ ਵਾਲਾ ਤਿਆਰ ਆ ਬਾਈ?
ਹਾਂਜੀ ਹਾਂ, ਚੌਦਾਂ ਲੀਟਰ ਤਿਆਰ ਆ।
ਠੀਕ ਆ ਬਾਈ। ਆ ਫੇਸ ਬੜਾ ਚੰਗਾ, ਬੋਦੀ ਬਾਦੀ ਚੰਗੀ ਆ, ਸਨੱਖ ਪੁਣਾ ਬੈੜ ਦੇ ਵਿੱਚ ਬਹੁਤ ਆ ਬਾਈ। ਬਾਕੀ ਤੋਰਾ ਤਾਰਾ ਚੈੱਕ ਕਰ ਲਓ, ਤੋਰਾ ਤਾਰਾ ਬਹੁਤ ਚੰਗਾ, ਅਡਰ ਕਮਾਲ ਦਾ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਥਣ ਨੇੜ ਤੋਂ ਵੀ ਚੈੱਕ ਕਰਵਾਉਣਾ।
ਠੰਡੀ ਇੰਨੀ ਆ ਵੀਰੇ, ਕਿਵੇਂ ਮਰਜੀ ਨਾ ਚਾਹੇ ਜਵਾਕ ਕੱਢ ਲੈ ਤਾਂ ਰਜੇ ਨਾਲ।
ਹੂੰ ਠੀਕ ਆ।
ਐਚ ਐਫ ਸਕਿਨ ਦੇਖੀ ਦੀ ਪਤਲੀ ਕਿੰਨੀ ਆ ਵੀਰੇ, ਜਮਾ ਡੱਕਾ ਨਹੀਂ ਵੀਰੇ, ਜਮਾ ਠੰਡੀ ਸਾਰ ਥਾਂ ਥੁਣ ਦੇਖ ਇਹਦੇ,
ਕਹਿੰਦੀ ਕੁਛ ਨਹੀਂ ਹੈ। ਲੈ ਬਾਈ ਕਿਆ ਬਾਤ ਹੈ, ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ, ਫੇਸ ਬੜਾ ਪਿਆਰਾ ਕਰਮ ਬਾਈ, ਠੰਡੀ ਆ ਇੰਨੀ ਕਾ।
ਪਤਲੇ ਪਿੰਡੇ ਦੀ ਆ।
ਹੂੰ
ਤੇ ਜਿਹੜੇ ਚੰਗੇ ਬੰਦੇ ਕੋਲੇ ਬਾਕੀ ਦੁੱਧ ਦੇ ਥੱਲੇ ਹੀ ਕੱਢੂ।
ਸੀ ਠੀਕ ਆ ਬਾਈ, ਸਹੀ ਗੱਲ ਆ ਬਾਈ। ਪਤਲੀ ਚਮੜੀ ਦੀ ਗਾਂ ਗਈ ਤੇ ਦੁੱਧ ਵਾਲੀ ਵਹਿੜ ਆ ਗਈ, ਚੰਗੇ ਬੌਲੇ ਤੋਂ ਕਰਮ ਵਾਲੀ ਸਟਾਰਟ ਹੋਈ ਆ। ਬੱਚਾ ਮਗਰ ਬੱਚਾ, ਸੂਈ ਸਵਾਈ ਆ। ਚਵਾਈ ਚੂਈ ਕਿਵੇਂ ਆ?
ਚਬਾਈ ਵੀਰੇ ਇੱਕ ਨੰਬਰ, ਆਪਾਂ ਧਾਰਾਂ ਮਾਰ ਦਿੰਨੇ ਆ ਤੇ ਜੇਰ ਇਹਦੀ ਕੰਪਲੀਟ ਆਪਣੇ ਕੋਲੇ ਵੀਡੀਓ ਹੈ ਜੇਰ ਦੀ।
ਮਾਰ ਦੋ ਬਾਈ ਧਾਰਾਂ। ਬਹੁਤ ਠੀਕ ਆ ਬਾਈ।
ਹਾਂ, ਧਾਰਾਂ ਆਪਾਂ ਮਾਰ ਕੇ ਦਿਖਾ ਦਿੰਨੇ ਆ।
ਤੇ ਮੁੱਲ ਕੀ ਇਹਦਾ ਜਾਇਜ਼?
ਮੁੱਲ ਵੀਰੇ ਕਰਾਉਣ ਨੂੰ ਤਾਂ ਕਿੰਨਾ ਮਰਜ਼ੀ ਕਰਾ ਲਓ, ਆਪਾਂ ਇਹਦਾ ਮੁੱਲ ਲੈਣ ਦੇਣੀ ਅੱਸੀ ਹਜ਼ਾਰ ਰੁਪਏ, ਉਹਦੇ ਵਿੱਚੋਂ ਬਸ ਥੋੜਾ ਬਹੁਤਾ ਹੀ ਮਾਣ ਤਾਣ, ਕੋਈ ਜ਼ਿਆਦਾ ਨਹੀਂ।
ਠੀਕ ਆ, ਮਾਰ ਦੋ ਬਾਈ ਧਾਰਾਂ। ਅੱਸੀ ਹਜ਼ਾਰ ਰੁਪਈਆ ਮੁੱਲ ਆ, ਮਾਨ ਤਾਨ ਜ਼ਰੂਰ ਹੋ ਜੂ। ਚਵਾਈ ਦੇਖੋ, ਚੂਣ ਚੰਗਾ ਹਨਾ ਕਰਮ ਵਾਲੀ ਦਾ।
ਚੋਣ ਤਾਂ ਬਈ ਗੰਨੇ ਵਰਗੀ ਧਾਰਾ ਦੇ, ਕਿਵੇਂ ਮਰਜ਼ੀ ਚੋਈ ਚੱਲ।
ਲੈ ਬਾਈ ਚਵਾਈ ਚੂਈ ਚੰਗੀ ਹੈ। ਹੂੰ ਚਵਾਈ ਬੜੀ ਚੰਗੀ ਹੈ ਨਾ, ਚਵਾਈ ਬੜੀ।
ਚਵਾਈ ਤੇ ਚਾਰ ਧਾਰਾਂ ਮਾਰ ਵੀਰੇ, ਦੁੱਧ ਥੱਲੇ ਜਾਂਦਾ ਲੈ।
ਹੂੰ ਲੈ ਬਾਈ ਮਗਰ ਲਿਆਂ ਚੋਂ ਹੀ ਮਾਰਦੇ ਬਾਈ ਦੁਬਾਰੇ ਧਾਰਾਂ। ਚੋਣ ਚਾਣ।
ਨਾਲੇ ਮੈਂ ਧਾਰ ਕਿਤੇ ਕੱਢੀ ਨਹੀਂ ਵੀਰੇ,
ਹੂੰ ਸਹੀ ਗੱਲ ਆ। ਤੂੰ ਚੋਈ ਨਹੀਂ ਕਰੇ ਧਾਰ?
ਨਾ ਆਪਾਂ ਧਾਰ ਨਹੀਂ ਕਿਤੇ ਕੱਢੀ ਵੀਰੇ।
ਬਾਈ ਕਹਿੰਦਾ ਮੈਂ ਨਾਲੇ ਚਵਾਈ ਕਦੇ ਕਰੀ ਨਹੀਂ ਬਾਈ, ਫਿਰ ਵੀ ਚਵਾਈ ਦੇਖੋ, ਚਵਾਈ ਚੰਗੀ।
ਚਾਰ ਧਾਰਾਂ ਮਾਰ, ਦੁੱਧ ਐ ਜਾਂਦਾ ਜਮਾ ਥੱਲੇ, ਦੁੱਧ ਵੀ ਕੋਈ ਐ ਨਹੀਂ, ਦੇਖੋ ਜਮਾ ਚਿੱਟਾ ਹੈਗਾ, ਚੌਦਾਂ ਲੀਟਰ ਬੋਲਾ ਇਹ ਹੁਣ ਇਸ ਟਾਈਮ ਇਹਦੇ ਥੱਲੇ।
ਹੂੰ ਹੂੰ ਚਿੱਟਾ ਹਨਾ। ਹੂੰ ਠੀਕ ਆ ਬਾਈ, ਠੀਕ ਆ। ਮੁੱਲ ਅੱਸੀ ਹਜ਼ਾਰ ਰੁਪਇਆ, ਮਾਨਤਾਨ ਜ਼ਰੂਰ ਹੋ ਜੂ।
ਹਾਂਜੀ ਹਾਂ।
ਅੱਗੇ ਬਾਈ ਦੋ ਨੰਬਰ ਤੇ ਕਿਹੜਾ ਸੂਆ ਸੂਈ ਹੈ?
ਇਹ ਵੀਰੇ ਸੂਈ ਆ, ਚੌਥਾ ਸੂਆ।
ਕਦੋਂ ਸੂਈ ਹੈ ਬਾਈ?
ਇਹਨੂੰ ਸੂਈ ਨੂੰ ਹੋ ਗਏ ਅੱਜ ਚੌਦਾਂ ਪੰਦਰਾਂ ਪੰਦਰਾਂ ਕੁ ਦਿਨ ਹੋ ਗਏ ਇਹਨੂੰ।
ਪੰਦਰਾਂ ਕੁ ਦਿਨ ਹੋ ਗਏ। ਬੱਚਾ ਕੀ ਹੈ ਮਗਰ?
ਹਾਂਜੀ, ਇਹਦੇ ਮਗਰ ਬੱਚੀ ਹੈ ਵੀਰੇ।
ਬੱਚੀ ਬੜੀ ਚੰਗੀ ਹੈ ਨਾ।
ਹਾਂ ਹਾਂ, ਬੱਚੀ ਵੀਰੇ ਪਿਓਰ ਆ ਜਮਾ।
ਬੱਚਾ ਬਾਈ ਬੱਚੀ ਨੂੰ ਜਨਮ ਦਿੱਤਾ, ਬੱਚੀ ਦੀ ਕੁਆਲਿਟੀ ਚੈੱਕ ਕਰ ਲਓ, ਬੱਚੀ ਬੜੀ ਚੰਗੀ ਹੈ ਯਾਰ।
ਹਾਂ, ਮੂੰਹ ਮਾ ਦੇਖ ਵੀਰੇ ਦਾ, ਬੂਆ ਗੁਲਾਬੀ ਆ, ਕੋਈ ਐ ਨਹੀਂ ਹੈਗਾ, ਪੂਰੀ ਸ਼ਕੀਨ ਹੈ ਵੀ।
ਕਿਆ ਬਾਤ, ਕਿਆ ਬਾਤ ਆ। ਹਾਂ ਸਹੀ ਗੱਲ ਹੈ। ਕਿੰਨਾ ਦੁੱਧ ਰੈਡੀ ਆ ਹੁਣ ਬਾਈ?
ਇਹਦੇ ਥੱਲੇ ਦੁੱਧ ਵੀਰੇ ਇਸ ਵਕਤ ਸਤਾਰਾਂ ਲੀਟਰ ਆ।
ਸਤਾਰਾਂ ਲੀਟਰ।
ਹਾਂ, ਵੀਹ ਦੇਊਗੀ ਆਪਾਂ, ਵੀਹ ਤੇ ਬਾਈ ਚ ਹੋਇਆ ਪਹਿਲਾਂ।
ਹਾਂ ਥਣ ਚੰਗਾ ਹਨਾ, ਨਾੜਾ ਨੂੜਾ ਚੰਗਾ।
ਹਾਂ, ਥਣ ਥੁਣ ਇਹਦੇ ਪੂਰੇ ਉਹ ਆ ਵੀਰੇ।
ਬੋਲੇ ਬਾਈ ਤੋਰੇ।
ਹਟ।
ਅਠਾਰਾਂ ਲੀਟਰ ਹਨਾ ਬਾਈ?
ਹਾਂਜੀ ਹਾਂ।
ਅਠਾਰਾਂ ਲੀਟਰ ਦੁੱਧ ਬਾਈ ਕਹਿੰਦਾ ਤਿਆਰ ਆ, ਵੀਹ ਲੀਟਰ ਦੁੱਧ ਦੀ ਬਾਈ ਕਹਿੰਦਾ ਉਮੀਦ ਕਰਦੇ ਆ। ਪੰਦਰਾਂ ਦਿਨਾਂ ਦੀ ਸੂਈ ਸਵਾਈ, ਬੱਚਾ ਮਗਰ ਬੱਚੀ, ਬੱਚੀ ਬੜੀ ਚੰਗੀ ਆ ਬਾਈ।
ਬੱਸੀ ਵੀਰੇ ਪੂਰੀ।
ਬੈਡ ਵੀ ਖੈਰ ਚੰਗੀ ਆ, ਚੰਗੇ ਦੁੱਧ ਤੇ ਸਟਾਰਟ ਹੋਈ ਆ ਬਾਈ।
ਇਹ ਵੀ ਬਹੁਤ ਠੰਡੀ ਹੈ ਵੀਰੇ, ਚਾਹੇ ਜਵਾਕ ਚੋਲੇ।
ਹੂੰ, ਠੀਕ ਆ।
ਫੈਂਟ ਫੂੰਟ ਵੀ ਇਹਦੀ ਪੰਜ ਅੱਠ ਛੇ ਜ਼ੀਰੋ ਐ ਆਉਂਦੀ ਆ।
ਹੂੰ, ਠੀਕ ਆ ਬਾਈ। ਤੇ ਇਹਦਾ ਮੁੱਲ ਕੀ ਆ ਬਾਈ?
ਇਹਦਾ ਵੀਰੇ ਮੁੱਲ ਕਰਾਉਣ ਨੂੰ ਤਾਂ ਕਿੰਨਾ ਮਰਜ਼ੀ ਕਰਾ ਲੈ, ਇਹਦਾ ਸੱਠ ਹਜ਼ਾਰ ਰੁਪਇਆ ਮੁੱਲ ਆ।
ਠੀਕ ਆ,
ਵਿੱਚੋਂ ਥੋੜਾ ਬਹੁਤਾ ਮਾਣ ਤਾਣ ਹੋਊ, ਬਾਹਲਾ ਨਹੀਂ।
ਬਹੁਤ ਠੀਕ ਆ।
ਹਾਂ,
ਮੁੱਲ ਕਰਾਉਣ ਨੂੰ ਬਾਈ ਕਹਿੰਦਾ ਜਿਹੜਾ ਮਰਜ਼ੀ ਕਰਾ ਲਓ, ਸੱਠ।
ਇਹਨੂੰ ਵੀ ਕਿੱਥੇ ਮਰਜ਼ੀ ਖੜਾ ਲਾ, ਕੋਈ ਐ ਨਹੀਂ, ਚਾਹੇ ਰੱਸਾ ਧਰ ਕੇ ਲੱਗ ਜਾ, ਚਾਹੇ ਇਹਦੀਆਂ ਵੀ ਧਾਰਾਂ ਮਾਰ ਲੈ।
ਹੂੰ ਹੂੰ ਲੈ ਚਾਹੇ ਬਾਈ ਕਹਿੰਦਾ ਇੱਥੇ ਧਾਰਾ ਮਾਰ ਦੇ, ਵਿਹੜੇ ਦੇ ਵਿਚਾਲੇ ਖੜੀ ਆ ਕਰਮ ਵਾਲੀ।
ਲੈ ਲੈ ਇੱਥੇ ਮਾਰ ਦੇ ਚਾਹੇ,
ਲੈ ਚੂਣ ਇਹਦਾ ਵੀ ਚੰਗ, ਚਵਾਈ ਚੰਗੀ ਆ ਨਾ।
ਗੰਨੇ ਵਰਗੀ ਧਾਰ ਇਹਦੀ ਆ। ਚਬਾਈ ਵੀਰੇ ਇੱਕ ਨੰਬਰ ਜਮਾ ਲੈ, ਠੰਡੀ ਆ, ਕੋਈ ਐ ਨਹੀਂ ਹੈਗਾ।
ਲੈ ਜਿਵੇਂ ਮਰਜ਼ੀ ਧਾਰਾ ਮਾਰੀ ਚੱਲ, ਕੋਈ ਚੱਕਰ ਨਹੀਂ। ਹੂੰ, ਠੀਕ ਆ, ਕਹਿੰਦੀ ਕੁਛ ਨਹੀਂ ਹੈ ਨਾ।
ਆਪਾਂ ਨਿਆਣਾ ਪਾਓ ਚਾਹੇ ਨਾ ਪਾਓ, ਲੈ ਨਾ ਤੁਹਾਡੇ ਸਾਹਮਣੇ ਆ।
ਹੂੰ, ਲੈ ਚੱਲ ਬਈ। ਕੱਦ ਵੱਡ ਠੀਕ ਆ, ਆਰਡਰ ਕਮਾਲ ਦਾ, ਥਣ ਚੰਗਾ, ਮੁੱਠੀ ਵਾਲਾ ਥਣ, ਤੋਰਾ ਤਾਰਾ ਚੰਗਾ। ਮੁੱਲ ਸੱਠ ਹਜ਼ਾਰ ਰੁਪਇਆ, ਮਾਨ ਤਾਨ ਜ਼ਰੂਰ ਹੋ ਜਾਊਗਾ। ਨਾਗਸੀ ਭਰਾ ਕੋਲੇ ਦੋ ਦੋਨੇ ਦਿਖਾਤੇ, ਕਿਸੇ ਵੀਰ ਦੇ ਦੋਨਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।